ਹੋਰ ਵੀ ਮੁੰਡਿਓ, ਕਿਵੇਂ ਹੋ? ਸਾਰੇ ਠੀਕ ਠਾਕ ਹੋ ਭਰਾ? ਤੇ ਕੱਲ੍ਹ ਦਾ ਦਿਨ ਫੇਰ ਲੰਘਾਤਾ ਆਪਾਂ ਵੀਡੀਓ ਬਣੀ, ਤੇ ਅੱਜ ਪਾਵਾਂਗੇ ਭਰਾ ਆਪਾਂ ਵੀਡੀਓ। ਤੇ ਵੀਡੀਓ ਨੂੰ ਵਧੀਆ ਰਿਵਿਊ ਆਏ ਬਾਈ ਸਾਰੀ ਨੂੰ, ਤੇ ਕਮੈਂਟ ਵੀ ਬੜੇ ਜ਼ਿਆਦਾ ਕਰੇ ਲੋਕਾਂ ਨੇ, ਤੇ ਦੇਖੀ ਵੀ ਬਹੁਤ ਜਾਣਿਆਂ ਨੇ ਬਾਈ। ਬਸ ਮੇਨ ਪ੍ਰੋਬਲਮ ਆ ਜਿਹੜੀ ਚੈਨਲ ਸਬਸਕ੍ਰਾਈਬ ਕਰਦੇ। ਬੜੇ ਭਰਾ ਚੈਨਲ ਨਹੀਂ ਸਬਸਕ੍ਰਾਈਬ ਕਰਦੇ, ਵੀਰ ਬਣ ਕੇ ਜ਼ਰੂਰ ਕਰ ਦਿਆ ਕਰੋ ਯਾਰ, ਸਾਡਾ ਵੀ ਵਧੀਆ ਜੀ ਕਰਦਾ ਵੀਡੀਓ ਪਾਉਣ ਨੂੰ। ਤੇ ਵੀਡੀਓ ਪਾਉਂਦੇ ਰਹੀਏ ਅਸੀਂ ਵੀ, ਨਾਲ ਚੈਨਲ ਸਬਸਕ੍ਰਾਈਬ ਕਰਦੇ ਰਹੋ। ਹੋਰ ਚੱਲੀ ਜਾਂਦੇ ਨੇ ਕੰਮ ਧੰਦੇ, ਤੇ ਰੰਗ ਦਾ ਕੰਮ ਚੱਲੀ ਜਾਂਦਾ ਇੱਦਾਂ। ਲੈ ਵੀ ਰਾਮ ਸਿੰਘ ਪਿਆ ਗਾ ਮੁੱਦਾ। ਲਓ ਜੀ, ਅੱਜ ਕਰਕੇ ਆਪਾਂ ਹਟੇ ਆਂ ਸ਼ਟਰ ਰੰਗ। ਸ਼ਟਰ ਦੀ ਬਣਾਤੀ ਗੱਲ ਤੇ ਸੋਹਣੇ ਵਿੱਚ ਪਾਈਪਾਂ ਦੀ। ਤੇ ਕਹਿੰਦੇ ਯਾਰ ਜੇ ਚੀਜ਼ ਨੂੰ ਸੰਭਾਲ ਕੇ ਰੱਖਾਂਗੇ ਤਾਂ ਹੀ ਚੀਜ਼ ਸੰਭਾਲੀ ਰਹਿਣੀ ਆ। ਦੇਖੋ ਜੀ, ਲੁੱਕ ਦੇਖੋ ਸ਼ਟਰ ਦੀ, ਘੈਂਟ ਬਣ ਗਈ, ਐਦਾਂ ਬਣ ਗਿਆ ਨਵਾਂ ਨਵਾਂ। ਲੈ ਪੁਰਾਣਾ ਲਾਇਆ ਸੀ, ਕੋਈ ਕਹਿ ਦੂਗਾ ਵੀ ਪੁਰਾਣਾ ਸ਼ਟਰ, 1% ਵੀ ਨਹੀਂ ਲੱਗਣ ਦਿਆ ਪੁਰਾਣਾ ਦਾ। ਲੈ ਲਾ ਕੇ ਵੀ ਦਿਖਾ ਦਿੰਦੇ ਆ ਭਰਾ ਤੁਹਾਨੂੰ ਸ਼ਟਰ। ਕੋਈ ਸ਼ਾਮ ਤੱਕ ਵਿਹਲੇ ਆ, ਮੈਂ ਕਿਹਾ ਰੰਗ ਵੀ ਮਾਰ ਦਈਏ ਮਾੜਾ ਮੋਟਾ, ਥੋੜ੍ਹਾ ਜਿਹਾ ਪਾ ਲਈਏ ਤੇਲ ਹੋਰ। ਆਹ ਮੁੱਕ ਗਈ ਸੀ ਯਾਰ ਬੋਤਲ ਜੀ, ਤੇ ਆਪਾਂ ਡੀਜ਼ਲ ਪਾ ਲਈਏ ਯਾਰ ਜੱਟ ਸੱਦਾ, ਇਹ ਵੀ ਵਧੀਆ ਸਿਸਟਮ ਆ। ਇਹ ਜ਼ਰੂਰੀ ਹੈ ਯਾਰ ਚੀਜ਼ ਸੰਭਾਲ ਕੇ ਰੱਖਣੀ, ਰੰਗ ਰੁੰਗ ਕਰਦੇ ਰਹੀਏ ਤਾਂ ਚੀਜ਼ ਵੀ ਲੰਮਾ ਸਮਾਂ ਚੱਲਦੀ ਹੈ ਤੇ ਨਾਲੇ ਘੈਂਟ ਵੀ ਲੱਗਦੀ ਹੈ। ਜੇ ਲੰਮਾ ਸਮਾਂ ਚੱਲਣ ਦੇ ਨਾਲ ਨਾਲ ਚੀਜ਼ ਘੈਂਟ ਵੀ ਲੱਗਦੀ ਹੈ ਤੇ ਆਪਦਾ ਵੀ ਜੀ ਲੱਗਦਾ ਦੇਖਣ ਨੂੰ। ਸਾਲਾ ਇੱਕ ਸ਼ਟਰ ਹੁੰਦਾ ਜਾਂ ਗੇਟ ਹੁੰਦਾ, ਖੋਲ੍ਹਣ ਨੂੰ ਹੀ ਨਹੀਂ ਜੀ ਕਰਦਾ ਹੁੰਦਾ, ਹਾਲਤ ਹੀ ਇਹੋ ਜਿਹੀ ਹੁੰਦੀ ਆ। ਤੇ ਆਹ ਥੋੜ੍ਹਾ ਜਿਹਾ ਰੰਗ ਬਚ ਗਿਆ ਸੀ ਸ਼ਟਰ ਤੋਂ ਇਲਾਵਾ, ਤੇ ਮੈਂ ਸੋਚਿਆ ਚਲੋ ਸਾਹਮਣੇ ਵਾਲੇ ਗੇਟ ਜਿਹੇ ਤੇ ਕਰ ਦਈਏ, ਉਹ ਤੇ ਕਰ ਦਿੰਦੇ ਆ, ਵਿਹਲੇ ਹੀ ਆਂਗੇ। ਤੇ ਹਾਂ ਜੀ, ਮੌਸਮ ਬਹੁਤ ਘੈਂਟ ਆ ਤੇ ਆ ਰਿਹਾ ਹੋਲੀ ਦਾ ਅਲਰਟ ਭਰਾ, ਪਾਓ ਸਾਰੇ ਦੱਬ ਕੇ ਮੁਰਗਾ। ਕਹਿੰਦੇ ਰੇਟ ਰੂਟ ਚੰਗੇ ਹੁੰਦੇ ਆ, ਸੁਣਿਆ ਵੀ ਹੋਲੀ ਤੇ ਮੁਰਗਾ ਸਹੀ ਪਲਦਾ। ਲੈ ਵੀ ਨਿਬੇੜ ਕੇ ਇਹਦਾ ਕੰਮ ਗੇਟ ਇਹਦਾ, ਤੇ ਉਦੂੰ ਬਾਅਦ ਪੁੱਛੀਏ ਲੇਬਰ ਲੂਬਰ ਕਰੀਏ। ਚਾਰ ਬੰਦੇ, ਦੋ ਗੱਡੀਆਂ ਭਰਨੀਆਂ ਵੀ ਕਿਹੜਾ ਖਾਲਾ ਜੀ ਦਾ ਵਾੜਾ, ਸੱਤ ਅੱਠ ਬੰਦੇ ਤਾਂ ਚਾਹੀਦੀ ਚਾਹੀਦਾ ਭਰਾ। ਤੇ ਆਹ ਗੇਟ ਇਹਦਾ ਨਿਬੇੜ ਦਈਏ ਬਸ, 15 ਤੋਂ 20 ਕੁ ਮਿੰਟ ਦਾ ਕੰਮ ਰਹਿ ਗਿਆ ਆਪਣਾ। ਤੇ ਇਹ ਤੋਂ ਬਾਅਦ ਕਰਦੇ ਆ ਲੇਬਰ ਲੂਬਰ ਵਾਲਿਆਂ ਨੂੰ ਫੋਨ। ਬਣ ਗਈ ਘੈਂਟ ਗੱਲ ਗੇਟ ਦੀ ਪੂਰੀ, ਐਦਾਂ ਜਚਾ ਤੀਆਂ ਪਾਈਪਾਂ ਪੂਪਾਂ, ਜਮਾਂ ਸਿਰੇ ਹੀ ਬਣ ਗਿਆ ਕੰਮ। ਐ ਨਹੀਂ ਹੈਗਾ ਵੀ 1% ਵੀ ਰੰਗ ਤੋਂ ਬਿਨਾਂ ਰਹਿ ਗਿਆ ਹੋਊਗਾ ਕਿਤੇ। ਵਧੀਆ ਐਂਦਾ ਕੁੰਡਾ ਜਿਹਾ ਆੜਦਾ ਕਰਿਆ ਹੋਇਆ। ਇਹ ਵੀ ਯਾਰ ਕਰਨਾ ਬਾਈ ਜ਼ਰੂਰੀ ਹੈਗਾ ਯਾਰ, ਐਵੇਂ ਨਹੀਂ ਹਰੇਕ ਮੋਟਰਸਾਈਕਲ ਲਾ ਆਂਦਾ ਗਾ ਭਰਾ, ਉਹ ਵੀ ਵਧੀਆ ਗੱਲ ਨਹੀਂ ਯਾਰ। ਕੋਈ ਬੰਦਾ ਕਿੱਥੋਂ ਚੱਲ ਕੇ ਆਉਂਦਾ, ਕੋਈ ਬੰਦਾ ਕਿੱਥੋਂ ਚੱਲ ਕੇ ਆਉਂਦਾ ਗਾ। ਜ਼ਰੂਰੀ ਹੈ ਯਾਰ, ਸਿਕਿਉਰਿਟੀ ਖਾਤਰ ਆਪਦਾ ਗੇਟ ਗੂਟ ਵਧੀਆ ਬਣਾ ਕੇ ਰੱਖੋ, ਲਾ ਕੇ ਰੱਖੋ, ਜ਼ਰੂਰੀ ਹੈ ਯਾਰ। ਇਹ ਵੀ ਇੱਕ ਵਧੀਆ ਸੇਫਟੀ ਹੈਗੀ, ਇਹ ਵੀ ਬਿਮਾਰੀ ਤੋਂ ਬਚਣ ਦਾ ਇੱਕ ਬਹੁਤ ਵਧੀਆ ਤਰੀਕਾ ਗਾ। ਵੀ ਕੋਈ ਬੰਦਾ ਯਾਰ ਕਿੱਥੋਂ ਆਉਂਦਾ, ਕੋਈ ਯਾਰ ਦੇਸੀ ਮੁਰਗੀਆਂ ਰੱਖੀਆਂ ਨੇ ਘਰੇ, ਕੁਛ ਵੀ ਲਾ ਲਾ, ਉਹ ਬੰਦਾ ਇੱਦਾਂ ਵਾ ਆ ਕੇ ਸਿੱਧਾ ਅੰਦਰ ਵੜਦਾ, ਉਹ ਵੀ ਕਿਤੇ ਨਾ ਕਿਤੇ ਬਿਮਾਰੀ ਦਾ ਕਾਰਨ ਬਣ ਜਾਂਦਾ ਮੁਰਗੀ ਦਾ। ਤਾਂ ਕਰਕੇ ਇਹ ਵੀ ਜ਼ਰੂਰੀ ਆ, ਬਾਕੀ ਇਹਦੀ ਸਾਂਭ ਸੰਭਾਲ ਕਰਨੀ ਉਹ ਵੀ ਜ਼ਰੂਰੀ ਹੈ। ਵੀ ਮੈਂ ਕਿਹਾ ਥੋੜ੍ਹਾ ਟਾਈਮ ਵਿਹਲੇ ਤੀ, ਇੱਧਰ ਨਿਬੇੜ ਕੇ ਕੰਮ ਆ ਸ਼ੈੱਡ ਦਾ, ਤੇ ਸਵੇਰੇ ਆਥਣੇ ਲੱਗੀਆਂ ਸ਼ਾਮੀਂ ਗੱਡੀਆਂ, ਤੇ ਮੈਂ ਕਿਹਾ ਚੱਲ ਉੱਧਰ ਮਾਰ ਦਈਏ ਫਿਰ ਇੰਨੇ ਗੇੜਾ। ਦੂਜੇ ਸਾਈਡ ਤੇ ਵੀ ਜ਼ਰੂਰੀ ਆ ਜਾਣਾ ਹੁਣ, ਦੇਖੀਏ ਕਿੱਥੇ ਪਹੁੰਚਿਆ ਕੰਮ ਉਹਦਾ ਵੀ। ਲਓ ਜੀ, ਦੂਜੇ ਦਾ ਵੀ ਚੱਲੀ ਜਾਂਦਾ ਕੰਮ ਤੇ ਆ ਗਏ ਆਪਾਂ ਤੇ। ਤੇ ਹੋ ਜਾਣਾ ਸ਼ਾਇਦ ਵਾਢੀ ਤੱਕ ਤਿਆਰ। ਥੋੜ੍ਹਾ ਜਿਹਾ ਪ੍ਰੋਸੈਸ ਸਲੋ ਚੱਲਦਾ ਬਈ ਇਹਦਾ, ਕਿਉਂਕਿ ਲਾਈਟ ਦੀ ਥੋੜ੍ਹੀ ਜਿਹੀ ਦਿੱਕਤ ਆ ਗਈ। ਲਾਈਟ ਕਰਕੇ ਵੀ ਜਾਣੀ ਕਿ ਕਣਕ ਵੱਢੀ ਤੋਂ ਬਾਅਦ ਹੀ ਖੰਭੇ ਵਗੈਰਾ ਗੱਡੇ ਜਾਣੇ ਆ, ਤਾਂ ਕਰਕੇ ਵੀ ਥੋੜ੍ਹਾ ਜਿਹਾ ਪ੍ਰੋਸੈਸ ਇਹਦਾ ਆਪਾਂ ਸਲੋ ਹੀ ਚਲਾ ਰਹੇ ਹਾਂ। ਚਲੋ ਕੋਈ ਨਹੀਂ, ਵਾਢੀ ਤੱਕ ਤਾਂ ਪਾ ਹੀ ਦੇਣਾ, ਵਾਢੀ ਕਰਕੇ ਇਹ ਤੋਂ ਬਾਅਦ ਤਾਂ ਲਾਟ ਪਾ ਹੀ ਦੇਣਾ ਜੀ। ਤੇ ਚੱਲੀ ਜਾਂਦਾ ਰੱਬ ਦੀ ਕਿਰਪਾ ਨਾਲ ਵਧੀਆ ਕੰਮ ਕਾਰ। ਤੇ ਜਾਈ ਜਾਂਦੇ ਆਪਾਂ ਵੀ। ਉਹ ਵੀ ਪਹੁੰਚ ਗਏ ਮੁੰਡਿਓ। ਦਲਵੀਰ ਵਰਗੇ ਮਾਰੀ ਜਾਂਦੇ ਨੇ ਪਾਣੀ ਚੋਬਰ, ਕਰੀ ਜਾਂਦੇ ਨੇ ਕੰਧਾਂ ਤਰ। ਆਹ ਹਾ ਹਾ, ਚੋਬਰ ਮਾਰਦਾ ਪਾਣੀ। ਲੈ ਵੀ, ਕਿਉਂ ਬਈ ਉਗਰਾ, ਕਿਵੇਂ ਆ? ਠੀਕ ਆ? ਹਾਂ, ਪਹੁੰਚ ਗਈ। ਕਰੀ ਜਾਂਦਾ ਮੁੰਡਾ ਕੰਧਾਂ ਤਰ, ਟੀਪ ਕਰਨ ਲੱਗਣਾ। ਉਹਨੀ ਗੇਤੀ ਟੀਪ ਚਲਾਤਾ ਕੰਮ। ਲਓ ਜੀ, ਲੈਂਟਰ ਨੂੰ ਪਾਣੀ ਲਾਈ ਜਾਂਦਾ ਚੋਬਰ। ਲੈਂਟਰ ਲੱਗ ਗਿਆ ਜੀ ਚਾਰਾ ਆਦ ਵਾਲਾ ਇਹਦਾ। ਆ ਬੀਮ ਰਹਿ ਗਏ ਸਾਈਡਾਂ ਵਾਲੇ, ਇਹ ਵੀ ਕਰ ਦਿੰਦੇ ਆ ਤਿਆਰ। ਲੱਗੀ ਜਾਂਦਾ ਸੈਲਫਾਂ ਦੇ ਲੈਂਟਰ ਨੂੰ ਪਾਣੀ। ਆ ਬੀਰੂ ਕੋਚ ਹੋਰੀਂ ਲਾਈ ਜਾਂਦੇ ਆ ਜੀ ਪਾਣੀ। ਕਿੰਨੀਆਂ ਬਣ ਗਈਆਂ ਉਗਰਾ ਸਲੈਬਾਂ? 900 ਬਣ ਗਈ। ਲੈ ਬਈ, 900 ਸਲੈਬ ਬਣ ਗਈ, 950 ਦੇ ਲਵੇ ਜਾ ਰਹੀ ਆ। ਹੋ ਜਾਣੀਆਂ ਤਿਆਰ ਕੱਲ੍ਹ ਕੱਲ੍ਹ ਚ। ਲੱਗ ਜਾਣਗੇ, 4-5 ਦਿਨ ਹੋਰ ਲੱਗ ਜਾਣਗੇ ਸਲੈਬ। ਮਿਸਤਰੀ ਨੇ ਮਹੀਨੇ ਤੋਂ ਪਹਿਲਾਂ 1200 ਸਲੈਬ ਤਿਆਰ ਕਰਤੀ ਜੀ ਇਕੱਲੇ ਨੇ। ਤੇ ਆਹ ਇੱਕ ਉੱਗਰ ਕੋਚ ਹੁੰਦਾ ਨਾਲ ਉਹਦੇ। ਦੋ ਜਾਣਿਆਂ ਨੇ 1200 ਸਲੈਬ ਕੰਪਲੀਟ ਕਰ ਦੇਣੀ ਆ ਮਹੀਨੇ ਤੋਂ ਪਹਿਲਾਂ ਪਹਿਲਾਂ। 17 ਤਰੀਕ ਨੂੰ ਲੱਗੇ ਤੀ, 17 ਤੋਂ ਪਹਿਲਾਂ ਪਹਿਲਾਂ ਤਿਆਰ ਹੋ ਜਾਣੀ ਆ 1200 ਸਲੈਬ। ਆਹ ਕਰੀਆਂ ਪਈਆਂ ਨੇ ਜੀ ਇਕੱਠੀਆਂ, ਪਿਆ ਫੁੱਲੀ ਸਟਾਕ ਸਲੈਬ ਦਾ। ਤੇ ਚੱਲੀ ਜਾਂਦਾ ਕੰਮ, ਪਾਣੀ ਪੂਣੀ ਲੱਗੀ ਜਾਂਦਾ। ਤੇ ਸਾਈਡ ਕੰਧ ਵੀ ਲਾਤੀ, ਉੱਧਰ ਵੀ ਲਾਤੀ, ਬਾਕੀ ਲੱਗੀ ਜਾਣੀ ਆ। ਹੋਰ ਉੱਗਰ ਸਿਆਂ ਕੋਈ ਗੱਲਬਾਤ ਬਾਈ?
ਠੀਕ ਹੈ ਜੀ, ਗੱਲਬਾਤ।
ਸਤਿ ਸ੍ਰੀ ਅਕਾਲ ਜੀ। ਆ ਮੁੰਡਾ ਲਾਈ ਜਾਂਦਾ ਪਾਣੀ। ਦਿਹਾੜੀਦਾਰ ਬੰਦੇ ਨਹੀਂ ਜੀ, ਇਹਨਾਂ ਦਾ 20-20 ਲੱਖ ਬਚਾਇਆ ਹੋਇਆ। ਕੈਨੇਡਾ ਤੋਂ ਇਹਨਾਂ ਨੂੰ ਰਾਹਤ ਦਵਾਈ ਹੋਈ ਆ। ਫਾਰਮ ਦੇ ਜੋੜੇ ਹੋਏ ਨੇ ਮੁੰਡੇ ਹੁਣ। ਛੱਡੋ ਬਾਈ ਬਾਹਰ ਬੂਰ ਦੇ ਖਹਿੜੇ, ਫਾਰਮ ਪਾਓ। ਕੋਈ ਫਾਇਦਾ ਨਹੀਂ ਹੈ ਨਾ ਉਗਰਾ ਬਾਹਰ ਜਾਣ ਦਾ। ਬਾਈ ਨਸ਼ਾ ਖਾਂਦੇ ਨੇ ਬਾਹਰ ਜਾ ਕੇ ਮੁੰਡੇ, ਤੇ ਉਰੇ ਮਾਂ ਪਿਓ ਦੀ ਨਿਗਾਹ 'ਚ ਰਹਿੰਦੇ ਨੇ, ਤੇ ਨਾਲੇ ਕੰਮ ਬਹੁਤ ਵਧੀਆ ਕਰਦੇ ਨੇ, ਨਾਲੇ ਸਿਹਤ ਬਣੀ ਰਹਿੰਦੀ ਹੈ। ਤੇ ਉੱਪਰੋਂ ਆ ਰਿਹਾ ਸਿਰਾ ਵਿਊ ਕਹਿੰਦੇ, ਚਾਰ ਚੁਫੇਰਾ ਦਿਖਾ ਦਈਏ ਪਹਿਲਾਂ ਤਾਂ।
ਤਾਂ ਦੂਜੇ ਫਾਰਮ ਤੋਂ ਆਪਣੇ ਤੋਂ ਇਹ ਥੋੜ੍ਹੀ ਦੂਰ ਆ। ਆਹ ਆ ਗਿਆ ਆਪਣਾ ਦੂਸਰਾ ਫਾਰਮ ਤੇ ਉਰੇ ਆ ਗਿਆ ਇਹ। ਤੇ ਜਿਵੇਂ ਦੂਸਰੇ 'ਚ ਆਪਾਂ ਬਾਈ ਸਾਈਡ ਨੀਵੀਂ ਰੱਖੀ ਸੀ, 6 ਇੰਚ ਦੀ ਢਾਲ ਰੱਖੀ ਸੀ ਵਿਚਾਲਾ, ਇਹ 'ਚ ਕੋਈ ਇਦਾਂ ਦੀ ਗੱਲਬਾਤ ਨਹੀਂ ਰੱਖਣੀ ਆਪਾਂ। ਤੇ ਸਾਈਡ ਤੇ ਵਿਚਕਾਰ ਇਹਦੀ ਜਮਾਂ ਸੇਮ ਆ ਭਰਾ। ਸਾਈਡ ਵੀ ਜਮਾਂ ਇਹਦੀ 8 ਫੁੱਟ ਹੈ ਤੇ ਵਿਚਕਾਰ ਵੀ 8 ਫੁੱਟ ਹੈ ਤੇ ਇੱਧਰਲੀ ਸਾਈਡ ਵੀ ਇਹਦੀ 8 ਫੁੱਟ ਹੀ ਹੈ ਜਮਾਂ ਪੂਰੀ। ਤੇ ਜਿਵੇਂ ਕਮਰਾ ਉਹਦੇ ਆਪਾਂ ਸਾਈਡ ਤੇ ਬਣਾਇਆ ਸੀ ਤੇ ਇਹਦੇ ਇੱਧਰਲੀ ਸਾਈਡ ਬਣਾਤਾ ਤੇ ਚਾਰੇ ਪੱਖੇ ਮੂਹਰਲੇ ਸਾਈਡ ਹੀ ਫਿੱਟ ਕਰਤੇ। ਤੇ ਇਹਦਾ ਜਿਹੜਾ ਗੇਟ ਦੀ ਫਰੰਟ ਉਹ ਰੱਖਤਾ ਇਹਦਾ ਸਾਈਡ ਤੇ ਟਰੈਕਟਰ ਵੜਦਾ ਰੱਖਤਾ ਬਾਈ ਬਿਨ ਛਤਰੀ ਵਾਲਾ ਅੰਦਰ, ਤਾਂ ਕਿ ਰੇਹ ਰੂਹ ਨਾਲ ਵਧੀਆ ਖਿੱਚਿਆ ਖੁੱਚਿਆ ਜਾ ਸਕਦਾ, ਰੇਹ ਰੂਹ 'ਚ ਕੋਈ ਦਿੱਕਤ ਨਹੀਂ ਆਉਂਦੀ। ਕਈ ਵਾਰ ਲੇਬਰ ਲੂਬਰ ਦੀ ਪਰੇਸ਼ਾਨੀ ਆ ਜੇ ਤਾਂ ਇਦਾਂ ਦੀ ਵੀ ਕੋਈ ਪਰੇਸ਼ਾਨੀ ਨਹੀਂ ਆਉਂਦੀ। ਤੇ ਵਧੀਆ ਸਿਸਟਮ ਆ ਬਾਈ ਇਹ, ਇਹ ਵੀ ਰੱਖਣਾ ਜ਼ਰੂਰੀ ਹੈਗੇ। ਤੇ ਚੱਲੀ ਜਾਂਦਾ ਕੰਮ। ਤੇ ਪਹੇ ਤੋਂ ਬਾਈ ਪਿੱਛੇ ਤਾਂ ਕਰਕੇ ਪਾਇਆ, ਜਿਹੜੀ ਇਹ ਲਾਈਨ ਲੰਘਦੀ ਸੀ, ਲਾਈਨ ਦੇ ਨੀਚੇ ਆਪਾਂ ਇਹਨੂੰ ਪਾ ਨਹੀਂ ਸਕਦੇ। ਜੇ ਲਾਈਨ ਦੇ ਨੀਚੇ ਪਾਉਂਦੇ ਆ ਤਾਂ ਕਨੈਕਸ਼ਨ ਨਹੀਂ ਮਿਲਦਾ ਹੈਗਾ। ਤੇ ਇਹ ਗੱਲ ਦਾ ਸਾਰੇ ਭਰਾ ਜ਼ਰੂਰ ਖਿਆਲ ਰੱਖਿਆ ਕਰੋ, ਜ਼ਰੂਰੀ ਆ ਬਈ ਇਹ। ਤਾਂ ਕਰਕੇ ਆਪਾਂ ਪਿੱਛੇ ਹਟਾ ਕੇ ਪਾਇਆ ਕਿੱਲਾ, ਇਹ ਚਾਅ ਨਹੀਂ ਸੀ ਕੋਈ ਆਪਾਂ ਨੂੰ ਵਾਹਣ ਖਰਾਬ ਕਰਨ ਦਾ, ਤੇ ਤਾਂ ਕਰਕੇ ਆਪਾਂ ਨੂੰ ਪਿੱਛੇ ਹਟਾ ਕੇ ਪਾਉਣਾ ਪੈ ਗਿਆ। ਤੇ ਹਾਂ ਬਈ, ਇਹਦਾ ਜਿਹੜਾ ਜਾਣਾ ਗਾ ਸੈਂਟਰ ਬੀਮ ਜਾਣਾ ਇਹਦਾ 200 ਫੁੱਟ ਲੰਮਾ। ਤੇ ਪਹਿਲਾਂ ਆਪਾਂ ਇਹਦੇ ਦੂਜੇ ਮਾਦਰੇ ਬੀਮ ਸੋਚੇ ਸੀ, ਮਾਦਰੇ ਬੀਮ ਬਣਦੇ ਸੀ ਇਹਦੇ 600 ਫੁੱਟ। ਤੇ 600 ਫੁੱਟ ਤੇ ਫਿਰ ਆਪਾਂ ਸੋਚਿਆ ਵੀ ਇਹਦੇ ਲੰਮੇ ਬੀਮ ਕੱਢ ਦਈਏ ਆਪਾਂ, 200-200 ਫੁੱਟ ਲੰਮੇ ਬੀਮ ਕੱਢਾਂਗੇ। ਤੇ ਇਹਦੇ ਨਾਲ ਨਾਲ ਤਾਂ ਮਟੀਰੀਅਲ ਸੇਵ ਹੋ ਜੂ, 400 ਫੁੱਟ ਹੀ ਬਣਨਾ ਬੀਮ ਉਹ ਸਾਰਾ। ਤੇ ਮਟੀਰੀਅਲ ਸੇਵ ਹੋ ਜੂ, ਨਾਲੇ ਥੋੜ੍ਹੀ ਜ਼ਿਆਦਾ ਸਖਤਾਈ ਬਣ ਜੂ ਵਧੀਆ। ਤੇ ਕੰਧ ਤੋਂ ਗਾਡਰ, ਗਾਡਰ ਕੰਧ ਤੋਂ ਇਹਦੇ ਟਿਕ ਜਾਣਾ ਬੀਮ ਤੇ, ਫੇਰ ਬੀਮ ਤੋਂ ਬੀਮ ਤੇ, ਫੇਰ ਬੀਮ ਤੋਂ ਕੰਧ ਤੇ, ਯਾਨੀ ਕਿ ਚਾਰ ਤਿੰਨ ਗਾਡਰ ਪੈ ਜਾਣੇ ਆਪਣੇ 13-13 ਫੁੱਟੇ 'ਚ।
ਭਰਾ, ਜਿਹੜਾ ਇਹ ਸ਼ੈੱਡ ਆਪਣਾ ਪਹੇ ਤੋਂ ਪਿੱਛੇ ਪਾਉਣ ਦਾ ਕਾਰਨ ਹੈਗਾ, ਉਹ ਮੇਨ ਕਾਰਨ ਹੈ ਇਹ ਲਾਈਨ। ਤੇ ਲਾਈਨ ਦੇ ਭਰਾ ਇਹ ਨੀਚੇ ਕਦੇ ਵੀ ਨਹੀਂ ਪੈਂਦਾ ਹੈਗਾ। ਜੇ ਲਾਈਨ ਦੇ ਨੀਚੇ ਆਪਾਂ ਸਮ ਟਾਈਮ ਸ਼ੈੱਡ ਬਣਾ ਵੀ ਦਿੰਦੇ ਆ ਤਾਂ ਆਪਾਂ ਨੂੰ ਕਨੈਕਸ਼ਨ ਨਹੀਂ ਦਿੰਦੇ ਹੈਗੇ। ਹੋ ਸਕੇ ਬਾਈ ਲਾਈਨ ਤੋਂ ਥੋੜ੍ਹਾ ਜਿਹਾ ਬਚ ਕੇ, ਨਹੀਂ ਫਿਰ ਇਹ ਖਰਚੇ ਨੂੰ ਥਾਂ ਹੋ ਜਾਂਦਾ। ਖਰਚਾ ਤਾਂ ਭਰਾ ਆਪਣਾ ਪਹਿਲਾਂ ਹੀ ਬਹੁਤ ਹੋ ਜਾਂਦਾ, ਤਾਂ ਥੋੜ੍ਹਾ ਜਿਹਾ ਇਹ ਚੀਜ਼ ਨੂੰ ਪਹਿਲਾਂ ਹੀ ਧਿਆਨ 'ਚ ਰੱਖ ਕੇ ਚੱਲੋ ਵੀ ਲਾਈਨ ਨੀਚੇ ਤਾਂ ਹੋ ਸਕੇ ਵੀ ਬਣਾਓ ਹੀ ਨਾ।